ਕੀ ਤੁਹਾਨੂੰ ਸਿਰ ਦਰਦ, ਚੱਕਰ, ਘਬਰਾਹਟ ਜਾਂ ਦਿਲ ਤੇਜ਼ ਧੜਕਣਾ ਮਹਿਸੂਸ ਹੁੰਦਾ ਹੈ? ਸਾਵਧਾਨ, ਇਹ ਉੱਚ BloodPressure ਦੀ ਨਿਸ਼ਾਨੀ ਹੋ ਸਕਦੀ ਹੈ। ਸਤਿ ਸ੍ਰੀ ਅਕਾਲ, ਸਾਡੇ YouTube channel Sehat Punjabi ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਾਣਾਂਗੇ B P ਕਿਉਂ ਵੱਧਦਾ ਹੈ, ਇਸ ਨੂੰ ਕਿਵੇਂ ਰੋਕੀਏ ਅਤੇ ਕਿਹੜੇ test ਜ਼ਰੂਰੀ ਹਨ। BloodPressure ਉਹ ਦਬਾਅ ਹੈ ਜਿਸ ਨਾਲ ਖੂਨ ਸਾਡੀਆਂ ਨਸਾਂ ਵਿੱਚ ਵਗਦਾ ਹੈ। ਨਾਰਮਲ B P ਇੱਕ ਸੌ ਵੀਹ ਤੋਂ ਅੱਸੀ ਹੁੰਦਾ ਹੈ। ਇੱਕ ਸੌ ਚਾਲੀ ਬਟਾ ਨੱਬੇ ਤੋਂ ਉੱਪਰ ਹੋਵੇ ਤਾਂ ਹਾਈ B P ਮੰਨਿਆ ਜਾਂਦਾ ਹੈ। ਸਾਡੇ ਸਰੀਰ ਵਿੱਚ B P ਕਿਉਂ ਵੱਧਦਾ ਹੈ? ਜ਼ਿਆਦਾ ਨਮਕ ਖਾਣ ਨਾਲ, ਤਣਾਅ, ਟੈਨਸ਼ਨ ਜ਼ਿਆਦਾ ਲੈਣ ਨਾਲ, ਮੋਟਾਪਾ ਅਤੇ ਕਸਰਤ ਦੀ ਘਾਟ, ਧੂਮਰਪਾਨ ਅਤੇ ਸ਼ਰਾਬ, ਨੀਂਦ ਪੂਰੀ ਨਾ ਹੋਣਾ, Sugar ਜਾਂ ਕਿਡਨੀ ਦੀ ਬਿਮਾਰੀ। ਸਰੀਰ ਵਿੱਚ B P ਵਧਣ ਦੇ ਲੱਛਣ: ਸਰੀਰ ਦਰਦ, ਚੱਕਰ ਆਉਣਾ, ਦਿਲ ਦੀ ਧੜਕਣ ਤੇਜ਼, ਘਬਰਾਹਟ, ਅੱਖਾਂ ਅੱਗੇ ਹਨੇਰਾ। ਕਈ ਵਾਰ B P ਚੁੱਪਚਾਪ ਵੀ ਵੱਧਦਾ ਹੈ। B P ਕਿਵੇਂ ਰੋਕੀਏ ਤੇ ਕੰਟਰੋਲ ਕਰੀਏ? ਨਮਕ ਘੱਟ ਵਰਤੋ, ਰੋਜ਼ ਤੀਹ ਮਿੰਟ ਤੁਰਨਾ, ਤਣਾਅ ਘਟਾਓ, ਧੂਮਰਪਾਨ ਤੇ ਸ਼ਰਾਬ ਛੱਡੋ, ਵਜ਼ਨ ਕੰਟਰੋਲ ਵਿੱਚ ਰੱਖੋ, ਘਰ ਵਿੱਚ B P machine ਨਾਲ ਰੈਗੂਲਰ ਚੈੱਕ ਕਰੋ, ਡਾਕਟਰ ਦੀ ਦਵਾਈ ਨਿਯਮਿਤ ਲਓ। B P ਵਿੱਚ ਕਿਹੜੇ-ਕਿਹੜੇ test ਜ਼ਰੂਰੀ ਹਨ? B P checkup, fasting blood sugar, lipid profile, cholesterol, kidney function test, creatinine, urea, urine test, E C G ਦਿਲ ਦੀ ਜਾਂਚ, ਕਦੇ-ਕਦੇ ਈ ਸੀ ਐਚ ਓ ਜਾਂ ਅੱਖਾਂ ਦੀ ਜਾਂਚ। ਇਹ test B P ਦੇ ਨੁਕਸਾਨ ਨੂੰ ਸਮੇਂ 'ਤੇ ਪਕੜਨ ਵਿੱਚ ਮਦਦ ਕਰਦੇ ਹਨ। B P control ਨਾ ਹੋਵੇ ਤਾਂ ਕੀ ਨੁਕਸਾਨ ਹਨ? ਦਿਲ ਦਾ ਦੌਰਾ, ਦਿਮਾਗੀ ਅਟੈਕ, ਕਿਡਨੀ ਫੇਲ, ਅੱਖਾਂ ਦੀ ਰੌਸ਼ਨੀ ਘੱਟ ਜਾਣਾ, ਦਿਲ ਕਮਜ਼ੋਰ ਹੋ ਜਾਣਾ। B P ਨੂੰ ਹਲਕਾ ਨਾ ਲਓ, ਅੱਜ ਹੀ ਆਪਣਾ B P ਅਤੇ ਜ਼ਰੂਰੀ test ਕਰਵਾਓ। ਪੰਜਾਬੀ ਵਿੱਚ ਸਿਹਤ ਦੀ ਸਹੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, Sehat Punjabi.